ਸਰ, ਅੱਜ ਇਨਕਾਊਂਟਰ ਹੋਇਆ ਤੇ ਜਾਣਕਾਰੀ ਦਿਓ ਮਾਮਲਾ।
ਪਿਛਲੇ ਦਿਨੀਂ ਮੋਗੇ ਜ਼ਿਲ੍ਹੇ ਦੇ ਜੀਰਾ ਰੋਡ ਦੇ ਉੱਤੇ ਇੱਕ ਇਨਸੀਡੈਂਟ ਹੋਇਆ ਸੀ, ਜਿਹਦੇ ਵਿੱਚ ਤਿੰਨ ਬਾਈਕ ਸਵਾਰ ਅਣਪਛਾਤੇ ਦੋਸ਼ੀਆਂ ਵੱਲੋਂ ਮਾਈਗ੍ਰੈਂਟ ਲੇਬਰਸ ਦੇ ਉੱਤੇ ਗੋਲੀਆਂ ਚਲਾਈ ਗਈ ਸੀਗੀਆਂ। ਇਸ ਪੂਰੇ ਮਾਮਲੇ ਨੂੰ ਬੜੀ ਗੰਭੀਰਤਾ ਨਾਲ ਲੈਂਦੇ ਹੋਏ ਮੋਗਾ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਜਿਹੜੀਆਂ ਬਣਾਈ ਗਈਆਂ। ਇਸ ਤੋਂ ਇਲਾਵਾ ਕਾਊਂਟਰ ਇੰਟੈਲੀਜੈਂਸ ਪੰਜਾਬ ਯੂਨਿਟ ਦਾ ਵੀ ਇਹਦੇ ਵਿੱਚ ਪੂਰਾ ਸਪੋਰਟ ਸੀ। ਆ ਪੂਰਾ ਆਪਰੇਸ਼ਨ ਜਿਹੜਾ ਹੈ SPD Moga, DSP D Moga, DSP city, incharge CIA ਤੇ SHO ਥਾਣਾ ਸਦਰ ਦੀ ਟੀਮ ਜਿਹੜੀ ਹੈ ਉਹ ਬਣਾਈ ਗਈ ਸੀ ਇਹਨਾਂ ਦੀ ਸੁਪਰਵਿਜ਼ਨ ਹੇਠ। ਉਸ ਤੋਂ ਬਾਅਦ ਜਿਹੜੇ ਦੋਸ਼ੀ ਹੈਗੇ ਨੇ, ਉਹਨਾਂ ਦੀ ਤਿੰਨਾਂ ਦੀ ਪਛਾਣ ਕਰ ਲਿੱਤੀ ਗਈ ਸੀ। ਅੱਜ ਪੁਲਿਸ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਮਾਰਨਿੰਗ ਦੇ ਟਾਈਮ ਕਿ ਉਹੀ ਜਿਹੜੇ ਦੋਸ਼ੀ ਹੈਗੇ, ਜਿਹੜੇ ਆਪਣੇ ਸਾਡੇ ਉਹ ਮੁਕੱਦਮੇ ਦੇ ਵਿੱਚ ਵਾਂਟਡ ਨੇ, ਉਹ ਇਸ ਰੋਡ ਤੇ ਸ਼ੱਕੀ ਹਾਲਤ ਦੇ ਵਿੱਚ ਘੁੰਮ ਰਹੇ ਨੇ, ਉਹਨਾਂ ਦੇ ਕੋਲ ਅਸਲੇ ਵੀ ਨੇ ਤੇ ਉਹ ਕੋਈ ਹੋਰ ਵਾਰਦਾਤ ਨੂੰ ਅੰਜਾਮ ਦੇ ਸਕਦੇ ਨੇ। ਜਦੋਂ ਉਹਨਾਂ ਨੂੰ ਇੱਥੇ ਮੌਕੇ ਤੇ ਇੰਟਰਸੈਪਟ ਕੀਤਾ ਗਿਆ, ਉਹਨਾਂ ਨੇ ਭੱਜਣ ਦੇ ਲਈ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਸਟਾਰਟ ਕਰ ਦਿੱਤੀ। ਪੁਲਿਸ ਟੀਮ ਨੇ ਆਪਣੇ ਸੈਲਫ ਡਿਫੈਂਸ ਲਈ ਜਵਾਬੀ ਕਾਰਵਾਈ ਜਦੋਂ ਕੀਤੀ ਤੇ ਇੱਕ ਦੋਸ਼ੀ ਦੇ ਲੈਗ ਸ਼ਾਟ ਇੰਜਰੀ ਹੋਈ ਹੈ, ਉਹਦੇ ਦੋ ਗੋਲੀਆਂ ਜਿਹੜੀ ਹੈ ਉਹ ਲੈਗ ਤੇ ਲੱਗੀ ਹੈ, ਉਹਨੂੰ ਐਪਰੀਹੈਂਡ ਕੀਤਾ ਗਿਆ ਮੌਕੇ ਤੇ। ਦੂਜਾ ਦੋਸ਼ੀ ਹੈ, ਉਹਨੇ ਵੀ ਭੱਜਣ ਦੀ ਕੋਸ਼ਿਸ਼ ਕੀਤੀ, ਉਹਨੂੰ ਵੀ ਮੌਕੇ ਤੇ ਚੇਜ਼ ਕਰਕੇ ਫੜ ਲਿਆ ਗਿਆ ਹੈ। ਇਹਨਾਂ ਦੋਨਾਂ ਨੂੰ ਹਸਪੀਟਲ ਪਹੁੰਚਾਇਆ ਗਿਆ ਹੈ, ਜਿੱਥੇ ਇਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਹੈ ਤੇ ਕੰਡੀਸ਼ਨ ਇਹਨਾਂ ਦੀ ਸਟੇਬਲ ਹੈਗੀ ਹੈ।
ਇਹਨਾਂ ਕੋਲੋਂ ਕੁਝ ਅਸਲਾ ਵੀ ਬਰਾਮਦ ਹੋਇਆ ਹੈ, ਜਿਵੇਂ ਇਹਨਾਂ ਵੱਲੋਂ ਵੀ ਪੁਲਿਸ ਤੇ ਹਮਲਾ ਕੀਤਾ ਗਿਆ?
ਇਹਨਾਂ ਦੋਨਾਂ ਕੋਲ ਹੀ 30 ਬੋਰ ਦੀ ਜਿਹੜੀ ਪਿਸਟਲ ਹੈਗੀ ਹੈ ਉਹ ਸੀਗੀ, ਜਿਨ੍ਹਾਂ ਤੋਂ ਇਹਨਾਂ ਨੇ ਫਾਇਰ ਕੀਤਾ ਹੈ। ਮੌਕੇ ਤੇ ਚਾਰ ਜਿਹੜੇ ਹੈ ਉਹ ਖੋਲ ਵੀ ਮਿਲੇ ਹੈ ਸਾਨੂੰ ਬੁਲੇਟਸ ਦੇ, ਇੱਕ ਲਾਈਵ ਰਾਉਂਡ ਵੀ ਮਿਲਿਆ ਹੈ, ਇੱਕ ਮੋਟਰਸਾਈਕਲ ਵੀ ਬਰਾਮਦ ਹੋਇਆ ਜਿਹੜਾ ਇਹਨਾਂ ਨੇ ਵਾਰਦਾਤ ਦੇ ਵਿੱਚ ਯੂਜ਼ ਕੀਤਾ ਸੀ।
ਤੇ ਕਿਸੇ ਗੈਂਗ ਨਾਲ ਵੀ ਸੰਬੰਧਿਤ ਸੀ?
ਇਸ ਜਿਹੜਾ ਸਾਰਾ ਕੰਮ ਹੈ ਉਹ ਕੋਈ ਬਾਹਰ ਫੋਰਨ ਬੇਸਡ ਹੈਂਡਲਰ ਹੈ ਇਹਨਾਂ ਦਾ, ਜਿਹਦੇ ਕਹਿਣ ਤੇ ਇਹਨਾਂ ਨੇ ਆ ਸਾਰਾ ਕੰਮ ਐਗਜ਼ੀਕਿਊਟ ਕੀਤਾ ਸੀ ਤੇ ਇਹਨਾਂ ਦਾ ਮਕਸਦ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨਾ ਤੇ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣਾਉਣ ਦਾ ਸੀ।
ਜੇ ਗੱਲ ਕਰੀਏ ਅਸਲੇ ਦੀ, ਇਹ ਅਸਲਾ ਉਹੀ ਸੀ ਪਹਿਲਾਂ ਇਹਨਾਂ ਨੇ ਹਮਲਾ ਕੀਤਾ ਸੀ?
ਹਾਂਜੀ, ਆ ਉਹੀ ਅਸਲਾ ਹੈ। ਬਾਕੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਇਹਦੇ ਵਿੱਚ ਪੂਰੀ ਚੱਲ ਰਹੀ ਹੈ।
ਧੰਨਵਾਦ।